ਨਮਸਕਾਰ, ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨਾ, ਰਾਮ ਰਾਮ, ਜੈ ਹਿੰਦ। ਅੱਜ ਅਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਲੈ ਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਰਹੇ ਹਾਂ ਭਗਤ ਸ੍ਰੀ ਨਾਮਦੇਵ ਜੀ ਦੀ ਜੀਵਨ ਕਥਾ ਦਾ ਚੌਥਾ ਭਾਗ, ਜਿਸ ਵਿੱਚ ਭਗਤ ਸ੍ਰੀ ਨਾਮਦੇਵ ਜੀ ਸੁਬਾਹ ਤੋਂ ਲੈ ਕੇ ਦੁਪਹਿਰਾਂ ਤੱਕ ਠਾਕੁਰ ਜੀ ਦੀ ਸੇਵਾ ਵਿੱਚ ਬੈਠੇ ਨੇ। ਕਦੀ ਪੱਖੀ ਝੋਲਦੇ ਨੇ, ਕਦੀ ਧੂਫ ਧਖਾਉਣ ਲੱਗ ਪੈਂਦੇ ਨੇ, ਕਦੀ ਤਰਲੇ ਪਾਉਣ ਲੱਗ ਪੈਂਦੇ ਨੇ ਕਿ ਭਗਵਾਨ, ਦੁੱਧ ਪੀ ਲਓ, ਦੁੱਧ ਛਕੋ, ਜੇ ਤੁਸੀਂ ਦੁੱਧ ਨਾ ਪੀਤਾ ਤਾਂ ਮੇਰੇ ਪਿਤਾ ਜੀ ਨੇ ਆ ਕੇ ਮੈਨੂੰ ਝਿੜਕਣਾ ਹੈ। ਹੋ ਸਕਦਾ ਕਿ ਮੈਨੂੰ ਮਾਰ ਵੀ ਪੈ ਜੇ ਤੇ ਝਿੜਕਾਂ ਤੁਹਾਨੂੰ ਵੀ ਪੈ ਜਾਣੀਆਂ ਨੇ। ਇੱਕ ਛੋਟੇ ਬਾਲਕ ਦੀ ਭੋਲੇਪਨ ਦੇ ਵਿੱਚ ਫਰਿਆਦ ਸੁਣਦੇ ਹੋਏ ਭਗਵਾਨ ਜੀ ਦਾ ਜਿਸ ਵੇਲੇ ਸਿੰਘਾਸਨ ਡੋਲਿਆ, ਦੱਸਦੇ ਨੇ ਕਿ ਭਗਵਾਨ ਸ਼ਾਲੀਗ੍ਰਾਮ ਜੀ ਦਾ ਜੋ ਸਰੂਪ ਆ, ਜਿਹਨੂੰ ਅਸੀਂ ਪੰਜਾਬੀ ਲੋਕ ਖਾਸ ਕਰਕੇ ਪਤਾ ਨਹੀਂ ਕਿਉਂ ਪੱਥਰ ਕਹਿਣ ਲੱਗ ਪੈਂਦੇ ਆ। ਜਦੋਂ ਭਗਵਾਨ ਕਣ ਕਣ ਦੇ ਵਿੱਚ ਵਸਿਆ ਹੈ ਤੇ ਭਗਵਾਨ ਪੱਥਰ 'ਚ ਵੀ ਵਸਿਆ ਹੈ, ਭਗਵਾਨ ਹਰ ਜਗ੍ਹਾ ਵਸਿਆ ਹੈ, ਭਗਵਾਨ ਜਰੇ ਜਰੇ 'ਚ ਵਸਿਆ ਹੈ। ਚਲੋ, ਇਹ ਸਾਡੀ ਭਾਸ਼ਾ ਹੈ, ਕਿਸੇ ਦੀ ਭਾਸ਼ਾ ਦੇ ਉੱਤੇ ਸਾਨੂੰ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਕਾਂ ਜਿਹੜਾ ਆ, ਕਾਂ ਵਾਂਗਾ ਹੀ ਬੋਲਦਾ ਆ, ਤੋਤੇ ਨੇ ਤੋਤੇ ਵਾਂਗਾ ਬੋਲਣਾ ਆ। ਪਰ ਸਾਨੂੰ ਕਦੀ ਵੀ ਭਗਵਾਨ ਦੇ ਜਾਂ ਕਿਸੇ ਵੀ ਦੇਵੀ ਦੇਵਤੇ ਦੇ ਸੰਦਰਭ 'ਚ ਗੱਲ ਕਰਨ ਲੱਗਿਆਂ ਸੋਚ ਲੈਣਾ ਚਾਹੀਦਾ ਆ ਕਿ ਉਹ ਭਗਵਾਨ ਨੇ ਤੇ ਅਸੀਂ ਉਹਨਾਂ ਅੱਗੇ ਕੀ ਆ। ਸੋ ਚਲੋ, ਜੋ ਵੀ ਆ, ਸ਼ਾਲੀਗ੍ਰਾਮ ਦੇ ਵਿੱਚ ਭਗਵਾਨ ਜੀ ਨੇ ਵਾਸ ਕੀਤਾ ਆ ਤੇ ਜ਼ੋਰ ਜ਼ੋਰ ਦੀ ਹੱਸਣ ਡਹਿ ਪਏ ਨੇ। ਕਹਿਣ ਲੱਗੇ ਕਿ ਲਿਆ ਨਾਮਦੇਵ, ਉਰਾਂ ਦੁੱਧ ਫੜਾ ਮੈਨੂੰ, ਮੈਂ ਤੈਨੂੰ ਪੀ ਕੇ ਦੱਸਾਂ ਦੁੱਧ ਕਿੱਦਾਂ ਪੀਈਦਾ ਹੈ। ਸੋ ਭਗਤ ਨਾਮਦੇਵ ਜੀ ਨੂੰ ਸ਼ਾਲੀਗ੍ਰਾਮ ਦੇ ਵਿੱਚ ਭਗਵਾਨ ਹੱਸਦੇ ਦੀ ਆਵਾਜ਼ ਸੁਣ ਕੇ ਬੜੀ ਹੈਰਾਨੀ ਹੋਈ। ਤਾਂ ਉਸ ਵੇਲੇ ਜਿਹੜੇ ਭਗਤ ਨਾਮਦੇਵ ਜੀ ਨੇ ਭਗਵਾਨ ਨੂੰ ਕੀ ਕਹਿ ਰਹੇ ਸਨ, ਬੜੇ ਪਿਆਰ ਨਾਲ ਸਰਵਣ ਕਰਨਾ। ਇਹ ਜੋ ਭਾਗ ਏ ਭਗਤ ਨਾਮਦੇਵ ਜੀ ਦੀ ਜੀਵਨ ਕਥਾ ਦਾ, ਸਾਡੇ ਚੈਨਲ GS ਗੁਲਸ਼ਨ 3468 ਅਤੇ ਸਟਾਰ ਯੁੱਗ ਵਾਲੀਆ ਤੋਂ ਪ੍ਰਸਾਰਣ ਹੋ ਰਿਹਾ, ਜੋ ਚੌਥਾ ਭਾਗ ਹੈ। ਮੈਂ ਮਾਣ ਕਰਦਾ ਹਾਂ ਪੂਰਾ ਤੁਸੀਂ ਮੈਨੂੰ ਪ੍ਰੇਮ ਬਖਸ਼ੋਗੇ ਔਰ ਮੇਰੀ ਹੌਸਲਾ ਅਫਜ਼ਾਈ ਕਰੋਗੇ। ਸੋ ਆਓ ਸੁਣਦੇ ਹਾਂ ਭਗਤ ਸ੍ਰੀ ਨਾਮਦੇਵ ਜੀ ਦੇ ਜੀਵਨ ਕਥਾ ਦੀ ਚੌਥਾ ਭਾਗ।
ਆ ਕੇ
ਦੇ ਵਿੱਚ ਠਾਕਰ ਹੱਸਿਆ ਏ, ਵੇ ਆ ਕੇ ਪੱਥਰਾਂ ਦੇ ਵਿੱਚ ਠਾਕਰ ਹੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਏ ਦੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਏ ਦੱਸਿਆ ਏ, ਵੇ ਗੱਲਾਂ ਨਾਮਦੇਵ ਦੀਆਂ ਸੁਣ ਉੱਠ ਨੱਸਿਆ ਏ। ਨਾ ਰਿਸ਼ੀਆਂ ਮੁਨੀਆਂ ਭੇਦ ਠਾਕਰ ਦਾ ਦੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਏ ਦੱਸਿਆ ਏ। ਖਿੜ ਖਿੜ ਆਉਣ ਆਵਾਜ਼ਾਂ ਹੱਸਣ ਠਾਕਰ ਜੀ, ਆਪਣੇ ਭਗਤਾਂ ਨੂੰ ਰੰਗ ਦੱਸਣ ਠਾਕਰ ਜੀ। ਉਹ ਖਿੜ ਖਿੜ ਆਉਣ ਆਵਾਜ਼ਾਂ ਹੱਸਣ ਠਾਕਰ ਜੀ, ਆਪਣੇ ਭਗਤਾਂ ਨੂੰ ਰੰਗ ਦੱਸਣ ਠਾਕਰ ਜੀ। ਮਾਲਕ ਦੁਨੀਆ ਦਾ ਜੈ ਹੋ, ਮਾਲਕ ਦੁਨੀਆ ਦਾ ਜੈ ਹੋ, ਮਾਲਕ ਦੁਨੀਆ ਦਾ ਪੱਥਰਾਂ ਵਿੱਚ ਵਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਉਹ ਗੱਲਾਂ ਨਾਮਦੇਵ ਦੀਆਂ ਸੁਣ ਉੱਠ ਨੱਸਿਆ ਏ। ਲਿਆ ਫਿਰ ਨਾਮਦੇਵ ਦੁੱਧ ਉਰਾਂ ਫੜਾ ਮੈਨੂੰ, ਓਏ ਕਿੱਦਾਂ ਪੀਵੀਦਾ ਮੈਂ ਦੱਸਾਂ ਪੀ ਤੈਨੂੰ। ਲਿਆ ਫਿਰ ਨਾਮਦੇਵ ਦੁੱਧ ਉਰਾਂ ਫੜਾ ਮੈਨੂੰ, ਵੇ ਕਿੱਦਾਂ ਪੀਵੀਦਾ ਮੈਂ ਦੱਸਾਂ ਪੀ ਤੈਨੂੰ। ਫੜ ਕੇ ਛੰਨਾ ਝੱਟ ਜੈ ਹੋ, ਫੜ ਕੇ ਛੰਨਾ ਝੱਟ ਹੋਠਾਂ ਤੇ ਰੱਖਿਆ ਏ, ਤੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ। ਵੇ ਅਲਸੀ ਦੇ ਫੁੱਲ ਵਰਗਾ ਜੈ ਹੋ, ਵੇ ਅਲਸੀ ਦੇ ਫੁੱਲ ਵਰਗਾ ਵੇ ਰੰਗ ਠਾਕਰ ਮੇਰੇ ਦਾ, ਵੀ ਉਂਗਲੀ ਤੇ ਚੱਕਰ ਚਲੇ ਜਿਹੜਾ ਦੁਸ਼ਮਣ ਹਨੇਰੇ ਦਾ, ਵੀ ਉਂਗਲੀ ਤੇ ਚੱਕਰ ਚਲੇ ਜਿਹੜਾ ਦੁਸ਼ਮਣ ਹਨੇਰੇ ਦਾ। ਅਲਸੀ ਦੇ ਫੁੱਲ ਵਰਗਾ ਜੈ, ਵੇ ਅਲਸੀ ਦੇ ਫੁੱਲ ਵਰਗਾ ਵੇ ਰੰਗ ਠਾਕਰ ਮੇਰੇ ਦਾ, ਵੀ ਉਂਗਲੀ ਤੇ ਚੱਕਰ ਚਲੇ ਦੁਸ਼ਮਣ ਜੋ ਹਨੇਰੇ ਦਾ। ਉਹ ਸੂਰਤ ਸੋਹਣੀ ਤੇ ਜੈ ਹੋ, ਉਹ ਸੂਰਤ ਸੋਹਣੀ ਤੇ ਮਨ ਮੇਰਾ ਫਸਿਆ ਏ, ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ। ਉਹ ਗੱਲਾਂ ਨਾਮਦੇਵ ਦੀਆਂ ਸੁਣੀ ਉੱਠ ਨੱਸਿਆ ਏ, ਉਹ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ। ਹੋਠ ਗੁਲਾਬੀ ਅੱਖਾਂ ਸੋਹਣੀਆਂ ਮਾਰ ਗਈਆਂ, ਨਿਗਾਹਾਂ ਤਿਰਛੀਆਂ ਨੇ ਭਗਤਾਂ ਨੂੰ ਤਾਰ ਗਈਆਂ, ਨਿਗਾਹਾਂ ਤਿਰਛੀਆਂ ਨੇ ਭਗਤਾਂ ਨੂੰ ਤਾਰ ਗਈਆਂ। ਵੇ ਹੋਠ ਗੁਲਾਬੀ, ਵੇ ਹੋਠ ਗੁਲਾਬੀ ਅੱਖਾਂ ਸੋਹਣੀਆਂ ਮਾਰ ਗਈਆਂ, ਨਿਗਾਹਾਂ ਤਿਰਛੀਆਂ ਨੇ ਭਗਤਾਂ ਨੂੰ ਤਾਰ ਗਈਆਂ। ਤੱਕ ਕੇ ਨਾਮਦੇਵ ਵੱਲ ਥੋੜ੍ਹਾ ਹੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਵੇ ਗੱਲਾਂ ਨਾਮਦੇਵ ਦੀਆਂ ਸੁਣੀ ਉੱਠ ਨੱਸਿਆ ਏ। Gurcharan ਕੇ ਦੁੱਧ ਪੀ ਕੇ ਲੁਕ ਗਿਆ ਏ, ਵੇ ਬਿਕ ਬਿਕ ਤੱਕਦਾ ਨਾਮਾ ਕਿਧਰੇ ਛੁਪ ਗਿਆ ਏ। ਗੁਰਚਰਨ ਕੇ ਦੁੱਧ ਪੀ ਕੇ ਲੁਕ ਗਿਆ ਏ, ਵੇ ਬਿਕ ਬਿਕ ਤੱਕੇ ਨਾਮਾ ਕਿਧਰੇ ਨੂੰ ਛੁਪ ਗਿਆ ਏ। ਨਿੰਮੋ ਝਾਣੇ ਹੋ ਜੈ ਹੋ, ਨਿੰਮੋ ਝਾਣੇ ਹੋ ਠਾਕੁਰ ਵੱਲ ਤੱਕਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਵੇ ਭੋਲੇ ਭਾਵ ਮਿਲੇ ਹਰ ਰਾਈ ਦੱਸਿਆ ਏ, ਵੇ ਗੱਲਾਂ ਨਾਮਦੇਵ ਦੀਆਂ ਸੁਣੀ ਉੱਠ ਨੱਸਿਆ ਏ।